ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ ਫਤਿਹ।
ਅੱਜ ਆਪਾਂ ਨਵੀਂ ਵੀਡੀਓ ਫਿਰ ਲੈ ਕੇ ਹਾਜ਼ਰ ਹੋਏ ਹਾਂ। ਸਾਰੇ ਵੀਰਾਂ ਤੇ ਭੈਣਾਂ ਨੂੰ ਸਤਿ ਸ਼੍ਰੀ ਅਕਾਲ, ਰਾਮ ਰਾਮ। ਤੇ ਅੱਜ ਆਹ ਆਪਣੇ ਜਿਹੜੇ ਦੋ ਮੁੰਡੇ ਦੇਖ ਰਹੇ ਹੋ, ਇਹਨਾਂ ਦੀ ਪਹਿਲਾਂ ਆਪਾਂ ਵੀਡੀਓ ਬਣਾ ਰੱਖੀ ਹੈ, ਚੈਨਲ ਤੇ ਜਾ ਕੇ ਤੁਸੀਂ ਵੀਡੀਓ ਦੇਖ ਲਿਓ। ਇੱਕ ਮਹੀਨਾ ਪਹਿਲਾਂ ਇਹ ਆਪਣਾ ਇੱਥੇ ਸਲੋਵਾਕਸੀ ਬਰੋਡ 'ਚ ਆਏ ਸੀ croatia, ਤੇ ਇੱਕ ਮਹੀਨੇ ਦੇ ਵਿੱਚ ਵਿੱਚ ਹੀ ਇਹਨਾਂ ਦੇ ਮੂੰਹ ਦੇਖ ਲਓ, ਐਂ ਹੋ ਗਏ ਜਿਵੇਂ ਅੰਬ ਚੂਪ ਕੇ ਗਿੜਕ ਸਿੱਟੀ ਹੁੰਦੀ ਹੈ। ਇਹ ਪਹਿਲਾਂ ਆਹ ਬਾਈ ਕਰਿਆ ਸੀ, ਕਹਿੰਦਾ ਇੱਕ ਮਹੀਨੇ ਬਾਅਦ ਪਤਾ ਲੱਗੂ ਇਹਨਾਂ ਨੂੰ ਵੀ ਕੀ ਭਾਅ ਪੈਂਦੀ ਹੈ। ਤੇ ਇੱਕ ਬਾਈ ਨੇ ਕਰਿਆ ਸੀ ਮੈਸੇਜ ਵੀ TRC ਲੈਣ ਨਾਲ ਇੰਨੀ ਖੁਸ਼ੀ ਨਾ ਮਨਾਓ, ਜੇ ਕੰਮ ਮਿਲੂਗਾ ਤਾਂ ਦੱਸਿਓ। ਤੇ ਕੰਮ ਇਹਨਾਂ ਨੂੰ ਇੱਥੇ ਨਹੀਂ ਮਿਲਿਆ ਭਰਾਵੋ, ਇਹ ਇੱਥੋਂ ਜਾ ਰਹੇ ਨੇ, ਕਿੱਥੇ ਜਾ ਰਹੇ ਨੇ ਉਹ ਵੀ ਗੱਲਬਾਤ ਕਰਾਂਗੇ, ਕਿਹਨੇ ਅੱਗੇ ਸਾਂਭਿਆ ਉਹ ਵੀ ਗੱਲਬਾਤ ਕਰਾਂਗੇ, ਕਿਹਨੇ ਨਹੀਂ ਸਾਂਭਿਆ ਉਹ ਵੀ ਗੱਲਬਾਤ ਕਰਾਂਗੇ, ਕਿਉਂਕਿ ਇੱਥੇ ਨਾ ਰਿਸ਼ਤੇਦਾਰ ਵੀ ਹੈਗੇ ਨੇ, ਇਟਲੀ 'ਚ ਵੀ ਹੈਗੇ ਨੇ, ਪੁਰਤਗਾਲ ਵੀ ਹੈਗੇ ਨੇ, ਕਿਸੇ ਨੇ ਬਾਂਹ ਨਹੀਂ ਫੜੀ, ਤਾਂ ਕਰਕੇ ਅੱਕ ਕੇ ਮੈਨੂੰ ਇਹ ਵੀਡੀਓ ਬਣਾਉਣੀ ਪਈ। ਤੁਸੀਂ ਕਿਸੇ ਦੇ ਭਰੋਸਾ ਕਰਕੇ ਆ ਜਾਂਦੇ ਹੋ ਵੀ ਸਾਡਾ ਰਿਸ਼ਤੇਦਾਰ ਆ ਉੱਥੇ ਸਾਨੂੰ ਸਾਂਭ ਲੂਗਾ, ਤੇ ਇਹਨਾਂ ਨੂੰ ਵੀ ਐਂ ਸੀਗਾ ਵੀ ਸਾਡਾ ਰਿਸ਼ਤੇਦਾਰ ਆ ਸਾਨੂੰ ਸਾਂਭ ਲੂਗਾ, ਪਰ ਨਹੀਂ ਸਾਂਭਿਆ। ਪਰ ਤੁਸੀਂ ਇਹ ਗਲਤੀ ਨਹੀਂ ਕਰਨੀ ਤੇ ਆਪਣੇ ਚੈਨਲ ਨਾਲ ਜੁੜੇ ਹੋ ਸੱਚ ਦੀ ਆਵਾਜ਼ ਨਾਲ, ਇਹ ਤੁਹਾਡੀ ਆਵਾਜ਼ ਆ, ਹਮੇਸ਼ਾ ਅਸੀਂ ਬੁਲੰਦ ਕਰਦੇ ਰਹਾਂਗੇ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਭਰਾਵੋ, ਤੁਸੀਂ ਲਾਈਕ ਨਹੀਂ ਕਰਦੇ ਤਾਂ ਕਰਕੇ ਸਾਨੂੰ ਹੌਸਲਾ ਹੋ ਜਾਂਦਾ, ਹੋਰ ਲਾਈਕ ਕਰਨ ਨਾਲ ਕੋਈ ਪੈਸੇ ਤਾਂ ਸਾਨੂੰ ਮਿਲਦੇ ਨਹੀਂ। ਤੇ ਇੱਕ ਸ਼ੇਅਰ ਕਰ ਦਿਆ ਕਰੋ ਜੇ ਕਿਸੇ ਲੋੜਵੰਦ ਨੂੰ ਪਤਾ ਚੱਲ ਸਕੇ ਵੀ ਕੀ croatia ਦੇ ਵਿੱਚ ਚੱਲ ਰਿਹਾ, ਕਿਵੇਂ ਕਿਵੇਂ ਬੱਚੇ ਨਵੇਂ ਖੱਜਲ ਖੁਆਰੀ ਹੋ ਰਹੇ ਨੇ ਇੱਥੇ। ਤੇ ਆਪਣੀਆਂ ਵੀਡੀਓ, ਮੈਂ ਇੱਕ ਮੈਸੇਜ ਹੋਰ ਦੇਣਾ ਚਾਹੁੰਦਾ, ਆਪਾਂ ਇਹ ਚੈਨਲ ਆਪਣੇ ਨਾਂ 'ਤੇ ਨਹੀਂ ਚਲਾਇਆ, ਤੁਹਾਡੇ ਨਾਂ 'ਤੇ ਚਲਾਇਆ। ਕਿਉਂ ਚਲਾਇਆ? ਇਹ ਤੁਹਾਡੀ ਆਵਾਜ਼ ਬਣ ਕੇ ਮੈਂ ਅੱਗੇ ਆਇਆ ਵੀ ਕੋਈ ਨਾ ਕੋਈ ਚਲੋ ਦੁਖੀ ਭਰਾ ਹੁੰਦਾ, ਕਿਸੇ ਨੇ ਏਜੰਟ ਨੇ ਧੋਖਾ ਕਰਿਆ, ਕਿਸੇ ਨੇ ਧੋਖਾ ਕਰਿਆ, ਆਪਾਂ ਇਸ ਚੈਨਲ 'ਤੇ ਇਹ ਵੀਡੀਓ ਪਾਉਂਦੇ ਰਹਿੰਦੇ ਹਾਂ ਵੀ ਤੁਹਾਡੇ ਨਾਲ ਨਾ ਧੋਖਾ ਹੋਵੇ, ਤੁਸੀਂ ਉਸ ਏਜੰਟ ਤੋਂ ਬਚ ਸਕੋ। ਤੇ ਇਹਨਾਂ ਦਾ ਏਜੰਟ ਨੇ ਕੀ ਵਾਅਦਾ ਕਰਿਆ ਸੀ ਉਹ ਮੈਨੂੰ ਵੀ ਪਤਾ, ਗੱਲ ਕਰਾਂਗੇ ਆਪਾਂ, ਇਹਨਾਂ ਦੇ ਮੂੰਹੋਂ ਵੀ ਸੁਣਾਂਗੇ। ਤੇ ਇੱਥੇ ਕੰਮ ਕਿਉਂ ਨਹੀਂ ਮਿਲਿਆ ਉਹ ਵੀ ਗੱਲਬਾਤ ਕਰਾਂਗੇ, ਕਿੱਥੇ ਜਾ ਰਹੇ ਨੇ ਉਹ ਵੀ ਗੱਲਬਾਤ ਕਰਾਂਗੇ। ਤੇ ਪਰ ਤੁਸੀਂ ਲਾਈਕ ਜ਼ਰੂਰ ਕਰ ਦਿਆ ਕਰੋ।
ਆਪਣਾ ਇਹਨਾਂ ਦੀ ਵੀਡੀਓ ਜਿਹੜੀ ਪਾ ਰੱਖੀ ਨੇ, ਉਹ ਵੀਡੀਓ ਤੇ ਜਾ ਕੇ ਤੁਸੀਂ ਇੱਕ ਵਾਰੀ ਵੀਡੀਓ ਦੇਖ ਲਿਓ ਜ਼ਰੂਰ। ਹੁਣ ਬਾਈ ਜੀ ਆਪਣਾ ਨਾਮ ਦੱਸੋ ਪਹਿਲਾਂ।
ਮੇਰਾ ਨਾਮ ਭਾਈ ਤੇਜਪਾਲ ਸਿੰਘ ਹੈ ਜੀ।
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਗੁਰਪਿੰਦਰ ਸਿੰਘ ਜੀ।
ਗੁਰਪਿੰਦਰ ਸਿੰਘ। ਕਿੰਨਾ ਟਾਈਮ ਹੋ ਗਿਆ ਬਾਈ ਜੀ ਇੱਥੇ ਆਏ ਨੂੰ?
ਮੈਨੂੰ ਭਾਜੀ ਹੋ ਗਿਆ ਜੀ ਪੂਰਾ 1 ਮਹੀਨਾ ਜੀ।
ਇੱਕ ਮਹੀਨਾ ਹੋ ਗਿਆ। ਤੁਹਾਨੂੰ ਵੀ ਇਕੱਠੇ ਆਏ ਸੀ ਤੁਸੀਂ?
ਹਾਂਜੀ ਭਾਜੀ। ਹਾਂਜੀ ਭਾਜੀ।
ਇਕੱਠੇ ਆਏ ਸੀ, ਠੀਕ ਹੈ। ਗੱਲ ਕਰੀ ਸੀ ਵੀਡੀਓ ਦੇ ਵਿੱਚ, ਤੁਹਾਡਾ ਕੋਈ ਇਟਲੀ ਰਹਿੰਦਾ, ਕੌਣ ਰਹਿੰਦਾ ਗਾ?
ਮੇਰੇ ਚਾਚਾ ਜੀ ਰਹਿੰਦੇ ਆ।
ਤੇ ਚਾਚਾ ਜੀ ਕੋਲੇ ਫਿਰ ਗਏ ਕਿਉਂ ਨਹੀਂ ਬਾਈ?
ਉਹਨਾਂ ਬਾਂਹ ਨਹੀਂ ਫੜੀ, ਜਾਣਾ ਕਿੱਥੇ।
ਐਂ ਹੁੰਦਾ ਭਰਾਵੋ, ਰਿਸ਼ਤੇਦਾਰਾਂ ਤੇ ਭਰੋਸਾ ਕਰਕੇ ਆ ਜਾਂਦੇ ਹੋ। ਇਹ ਸੱਚੀ ਗੱਲ ਆ, ਸੱਚੀ ਵੀਡੀਓ ਆ। ਲਿੰਕ ਆ ਇਹਨਾਂ ਦਾ ਮੈਂ ਦੁਬਾਰੇ ਪਾ ਦੂੰਗਾ ਨੰਬਰ ਦੋਨਾਂ ਬਾਈਆਂ ਦਾ, ਗੱਲ ਕਰ ਲਿਓ। ਪਰ ਭਰਾਵੋ ਗੱਲ ਕਰਿਓ 5-7 ਦਿਨ ਠਹਿਰ ਕੇ, ਕਿਉਂਕਿ ਇਹਨਾਂ ਦਾ 2 ਤੋਂ 3 ਦਿਨਾਂ ਦਾ ਰਸਤਾ ਹੈ, ਰਸਤੇ ਦੇ ਵਿੱਚ ਵੀ ਵਿਚਾਰੇ ਹੈਰਾਨ ਹੋਣਗੇ। ਤੇ ਇਹ ਤੋਂ ਬਾਅਦ ਫੋਨ ਕਰਿਓ। ਪਰ ਮੈਨੂੰ ਪਤਾ ਹੈ, ਯਕੀਨ ਹੈ ਤੁਹਾਡੇ ਤੇ, ਤੇ ਤੁਸੀਂ ਫੋਨ ਕਰਨੋਂ ਨਹੀਂ ਹਟਣਾ। ਪਰ ਬੇਨਤੀ ਹੈ, ਮੈਂ ਤਾਂ ਬੇਨਤੀ ਕਰ ਸਕਦਾ ਭਰਾਵੋ, ਹੋਰ ਕੀ ਕਰ ਸਕਦਾ।
ਬੇਨਤੀ।
ਤੇ ਤੁਸੀਂ ਭਾਜੀ ਫਿਰ ਦੱਸਿਓ, ਆਪਣੇ ਰਿਸ਼ਤੇਦਾਰਾਂ ਤੇ ਭਰੋਸਾ ਕਰਕੇ ਆ ਜਾਂਦੇ ਆ ਜਿਹੜੇ ਬੱਚੇ, ਤੇ ਤੁਹਾਡਾ ਵੀ ਪਿਓ ਆ ਉੱਥੇ, ਤੁਹਾਨੂੰ ਉਹਨੇ ਕਿਉਂ ਨਹੀਂ ਸਾਂਭਿਆ?
ਹਾਂਜੀ। ਮੇਰੇ ਫਾਦਰ ਸਾਹਿਬ ਜੀ ਪੁਰਤਗਾਲ ਰਹਿੰਦੇ ਮੇਰੇ ਫਾਦਰ ਸਾਹਿਬ।
ਕਿੱਥੇ ਰਹਿੰਦੇ ਆ ਤੁਹਾਡੇ ਫਾਦਰ? ਪੱਕੇ ਨੇ ਉਹ?
ਹਾਂਜੀ, ਪੱਕੇ ਨੇ।
ਦੇਖੋ ਬਾਈ ਜੀ, ਪੱਕੇ ਆ, ਇਹਨਾਂ ਨੂੰ ਬੁਲਾਇਆ ਨਹੀਂ ਇੱਥੋਂ।
ਪੱਕੇ ਨੇ ਭਾਜੀ, ਪਰ ਚੱਕਰ
ਤੁਸੀਂ ਕਿੱਥੇ ਜਾ ਰਹੇ ਹੋ ਫਿਰ?
ਅਸੀਂ ਤੁਹਾਨੂੰ ਦੱਸ ਦੇਣਾ, ਮੇਰੇ ਫਾਦਰ ਸਾਹਿਬ ਪੱਕੇ ਆ ਪੁਰਤਗਾਲ। ਜਿਹੜੇ ਪੁਰਤਗਾਲ ਵਾਲੇ ਭਰਾ ਵੇਂਹਦੇ ਮੇਰੀ ਵੀਡੀਓ, ਉਹਨਾਂ ਨੂੰ ਸਾਰਾ ਪਤਾ ਵਾ ਕਿ ਜਿਹਨੂੰ ਹਾਲੇ ਉਹਨਾਂ ਨੂੰ ਕਾਰਡ ਨਹੀਂ ਮਿਲਿਆ, 2023 ਵਾਲਾ ਕਲੀਅਰ ਹੋਣ ਡਿਆ ਵਾ ਪਿਛਲਾ, ਹਾਲੇ ਕਾਰਡ ਨਹੀਂ ਮਿਲਿਆ।
ਅੱਛਾ ਅੱਛਾ।
ਤੇ ਜਿੰਨਾ ਤੱਕ ਕਾਰਡ ਨਹੀਂ ਮਿਲਿਆ ਤੁਹਾਨੂੰ ਪਤਾ ਬੰਦਾ ਪੱਕਾ ਨਹੀਂ ਆ। ਤੇ ਉੱਦਾਂ ਪੇਪਰ ਲੱਗੇ ਆ, ਮਤਲਬ ਫਿੰਗਰ ਫੁੰਗਰ ਹੋ ਗਏ ਆ, ਠੀਕ ਆ।
ਨਹੀਂ ਹੈ।
ਉਹਨਾਂ ਨੇ ਮੈਨੂੰ ਸਹੀ ਸਲਾਹ ਇਹ ਦਿੱਤੀ ਆ ਕਿ ਵੀ ਕਿਸੇ ਦਾ ਮਾਂ ਪਿਓ ਅੱਜ ਤੱਕ ਕਿਸੇ ਨੇ ਮਾੜਾ ਨਹੀਂ ਸੋਚਦਾ। ਮੈਨੂੰ ਉਹਨਾਂ ਨੇ ਇਹ ਸਲਾਹ ਦਿੱਤੀ ਆ ਕਿ ਪੁਰਤਗਾਲ ਆਉਣ ਦਾ ਫਾਇਦਾ ਨਹੀਂ ਹੈਗਾ, ਤੂੰ ਕੱਚਾ ਆ, ਠੀਕ ਆ।
ਅੱਛਾ,
ਪਹਿਲੀ ਗੱਲ ਤੇ ਚਲੋ ਰੱਖਣ ਨੂੰ ਕਿਸੇ ਦਾ ਮਾਂ ਪਿਓ ਥੋੜੀ ਕਹਿੰਦਾ ਮੇਰਾ ਪੁੱਤ ਸੜਕਾਂ ਤੇ ਧੱਕੇ ਖਾਵੇ।
ਨਹੀਂ ਮਾਂ ਪਿਓ ਨਹੀਂ ਕਹਿੰਦਾ, ਪਰ ਤੂੰ ਵਿਚਲੀ ਗੱਲ ਦੱਸ ਨਾ, ਕੀ ਗੱਲ ਆ ਉੱਥੇ, ਕਿਉਂ ਨਹੀਂ ਸੱਦਿਆ ਤੁਹਾਨੂੰ?
ਹੂੰ ਹੂੰ ਗੱਲ ਭਾਜੀ ਮੈਨੂੰ ਸੱਦਿਆ ਕਿਉਂ ਨੇ ਵੀ ਮੇਰੇ ਕੋਲ ਪੇਪਰ ਨਹੀਂ ਹੈਗੇ, ਇੱਕ ਅਨਲੀਗਲ ਰਵਾਂਗਾ, ਪੁਲਿਸ ਨੇ ਫੜਿਆ ਮੈਨੂੰ ਸਿੱਧਾ ਡਿਪੋਰਟ ਕਰਕੇ ਇੰਡੀਆ ਸੁੱਟੂਗੀ ਪੁਲਿਸ।
ਪੇਪਰ ਨਹੀਂ ਹੈ। ਹੂੰ ਹੂੰ ਇੰਡੀਆ ਸੁੱਟੂਗੀ
ਹਾਂਜੀ, ਇਸ ਕਰਕੇ ਮੇਰੇ ਫਾਦਰ ਸਾਹਿਬ ਨੇ ਵੀ ਸੱਦਿਆ ਨਹੀਂ ਵੀ ਇੰਨੇ ਪੈਸੇ ਲਾ ਕੇ ਆਏ ਆ।
ਵੀ ਇੱਥੇ ਬੈਠੋ, ਇੰਨੇ ਪੇਪਰ ਖੁੱਲ੍ਹ ਗਏ ਉਦੋਂ ਆ ਜਿਓ, ਠੀਕ ਆ, ਇਹੀ ਗੱਲ ਹੋਈ ਆ।
ਹਾਂਜੀ, ਉਦੋਂ ਆ ਜਾਓ। ਹਾਂਜੀ, ਇਹੋ ਗੱਲ ਹੋਈ ਭਾਜੀ।
ਅੱਛਾ, ਫਿਰ ਏਜੰਟ ਨੇ ਇੱਥੇ ਕੰਮ ਕਿਉਂ ਨਹੀਂ ਦਵਾਇਆ ਤੁਹਾਨੂੰ? ਏਜੰਟ ਕਹਿੰਦਾ ਜਾਓ, ਕਿਉਂ ਕਿਹਾ ਏਜੰਟ ਨੇ? ਬਾਈ ਤੁਸੀਂ ਫਿਰ ਪੈਸੇ ਕਹੋ, ਸਾਡੇ ਪੈਸੇ ਦਿਓ ਵਾਪਸ, ਅਸੀਂ 9 ਲੱਖ ਰੁਪਇਆ ਇੱਥੇ ਘੁੰਮਣ ਥੋੜ੍ਹੀ ਆਏ ਆ ਕਿ ਪਿਕਨਿਕ ਮਨਾਉਣ ਆਏ ਹੋ ਤੁਸੀਂ ਇੱਥੇ?
ਕਿਉਂਕਿ
9-9 ਲੱਖ ਰੁਪਇਆ ਦੇ ਕੇ ਆ ਗਏ ਤੁਸੀਂ।
ਭਾਜੀ ਸਾਨੂੰ ਇਹ ਗੱਲ ਦਾ ਥੋੜੀ ਪਤਾ ਸੀ ਭਾਜੀ ਹੁਣ ਜਾ ਕੇ ਸਾਨੂੰ।
ਤੂੰ ਵੀ ਸੁਣ ਲੈ ਭਰਾਵਾ, ਅੱਖਾਂ ਥੱਲੇ ਕਰੀ ਬੈਠਾ, ਅੱਗੇ ਝਾਕ, ਲੱਖਾਂ ਲੋਕ ਦੇਖ ਰਹੇ ਨੇ ਤੁਹਾਨੂੰ। ਘੁੰਮਣ ਆਏ ਸੀ ਦੋਨੇ ਜਾਣੇ ਇੱਥੇ 9 ਲੱਖ ਰੁਪਏ ਦੇ ਕੇ?
ਭਾਜੀ ਸਾਨੂੰ ਉਹਨਾਂ ਨੇ ਕਿਹਾ ਸੀ ਕਿ ਤੁਹਾਨੂੰ ਅਸੀਂ ਜਾਂਦੇ ਸਾਰ ਕੰਮ ਤੇ ਲਵਾਵਾਂਗੇ ਜਦੋਂ ਤੱਕ TRC ਨਹੀਂ ਆਉਂਦੀ।
ਹੂੰ
TRC ਆ ਗਈ ਭਾਜੀ, ਉਹਨਾਂ ਨੇ ਕਿਹਾ ਵੀ ਤੁਹਾਨੂੰ 5-6 ਤਰੀਕ ਨੂੰ ਕੰਮ ਤੇ ਲਵਾ ਦਾਂਗੇ।
ਹੂੰ
ਤੇ ਭਾਜੀ ਕਹਿੰਦੇ ਕੰਮ ਤੇ ਤੁਹਾਨੂੰ ਲਵਾਵਾਂਗੇ 5-6 ਤਰੀਕ ਨੂੰ।
ਹੂੰ
ਅਸੀਂ ਆਖਿਆ ਚਲੋ ਠੀਕ ਆ, ਪਰ ਭਾਜੀ ਹੁਣ ਅਸੀਂ ਕਰਜ਼ਾ ਚੁੱਕ ਕੇ ਆਏ ਆ, ਹੁਣ ਉਹਦਾ 9 ਲੱਖ ਦਾ ਵਿਆਜ ਵੇਖੋ ਤੁਸੀਂ ਕਿੰਨਾ ਪੈਂਦਾ, ਵਿਆਜ ਪੈਂਦਾ ਨਾ।
ਵਿਆਜ ਪੈਂਦਾ ਬਾਈ, ਵਿਆਜ ਪੈਂਦਾ।
ਤੇ ਇੱਕ ਗੱਲ ਹੋਰ ਵੀ ਇਹ ਤੁਹਾਨੂੰ ਰੂਮ ਵਾਲਾ ਵੀ ਕਹਿੰਦਾ ਆ ਕਿ ਤੁਸੀਂ ਜਾਓ।
ਜਾਓ।
ਤੇ ਹੁਣ ਭਾਜੀ ਸਾਨੂੰ ਅੱਕ ਚੱਪਿਆਂ ਨੂੰ ਜਾਣਾ, ਹੁਣ ਗਾਂਹ ਮਾਮਾ ਜੀ ਨੇ ਚਲੋ ਆਪਣੀ ਬਾਂਹ ਫੜੀ ਆ, ਉਹ ਸਾਨੂੰ ਕਹਿੰਦੇ ਵੀ ਚਲੋ ਤੁਹਾਨੂੰ 2-4 ਦਿਨ ਆਪਣੇ ਨਾਲ ਐਡਜਸਟਮੈਂਟ ਕਰਾਂਗੇ, ਤੁਹਾਨੂੰ ਆਪਣਾ ਵੱਖਰਾ ਸੈਪਰੇਟ ਰੂਮ ਲੈ ਦਾਂਗੇ, ਤੁਸੀਂ ਦੋਵੇਂ ਭਰਾ ਉੱਥੇ ਰਹਿ ਲਿਓ ਤੇ ਕੰਮ ਤੁਹਾਨੂੰ ਲਵਾ ਦਾਂਗੇ।
ਹਾਂ, ਕਿੱਥੇ ਜਾ ਰਹੇ ਹੋ ਤੁਸੀਂ?
ਅਸੀਂ ਜਾ ਰਹੇ ਹਾਂ ਪੈਰਿਸ।
ਪੈਰਿਸ ਜਾ ਰਹੇ ਹੋ।
ਹਾਂਜੀ, ਪੈਰਿਸ ਜਾ ਰਹੇ ਹਾਂ।
ਕਿੰਨਾ ਖਰਚਾ ਆਜੂ ਤੁਹਾਡਾ ਤੇ ਕਿੰਨਾ ਖਰਚਾ ਨਵਾਂ ਬੱਚਾ ਲਿਆਵੇ ਜਿਹੜਾ ਅੱਗੇ ਪੈਰ ਪੱਟੇਗਾ, ਉਹ ਵੀ ਦੱਸ ਦਿਓ।
ਭਾਜੀ ਇੱਥੋਂ ਮੇਰਾ ਭਾਜੀ ਇੱਥੋਂ ਖਰਚਾ ਜਿਹੜਾ ਸਪੇਨ ਇੱਥੋਂ ਜਗਰੇਬ ਤੋਂ ਮੇਰਾ ਖਰਚਾ ਭਾਜੀ ਆਇਆ ਵਾ 150 ਯੂਰੋ ਇੱਕ ਪਰਸਨ ਦਾ।
150 ਯੂਰੋ
ਸਲਵਾਨੀਕਾ ਬਰੋਡ ਤੋਂ ਜਗਰੇਬ, ਜਗਰੇਬ ਟੂ ਆਪਣਾ ਪੈਰਿਸ।
ਪੈਰਿਸ।
150 ਯੂਰੋ ਮੇਰਾ ਆਇਆ ਵਾ ਤੇ ਮੈਂ ਹਰ ਇੱਕ ਉੱਥੇ ਕਿਰਾਇਆ 200 ਯੂਰੋ ਵਨ ਪਰਸਨ ਦਾ ਕਿਰਾਇਆ ਬੈੱਡ ਦਾ, ਠੀਕ ਹੈ।
ਤੇ ਉੱਥੇ ਕਿਰਾਇਆ ਦੋ, ਹਾਂ, ਉਹ ਤੁਹਾਨੂੰ ਦੇਣਾ ਪੈਣਾ, ਉਹਦੇ ਸਿਰ ਤੇ ਵੀ ਬੋਝ ਨਹੀਂ ਬਣਦਾ।
ਉਹ ਭਾਜੀ ਅਸੀਂ ਕੰਮ ਤੇ ਲੱਗੀਏ ਚਾਹੇ ਨਾ ਲੱਗੀਏ, ਸਾਨੂੰ ਪੈਸੇ ਦੇਣੇ ਪੈਣੇ।
ਹਾਂ, ਕਿਉਂਕਿ ਬਾਈ ਮੈਂ ਇੱਕ ਗੱਲ ਵਿਚਾਲੇ ਰੋਕ ਕੇ ਕਰਦਾ, ਜਿਹੜਾ ਵੀ ਇੱਥੇ ਤੁਹਾਡਾ ਕੋਈ ਯਾਰ ਦੋਸਤ ਭੈਣ ਭਾਈ ਨਹੀਂ ਮਦਦ ਕਰਦਾ, ਕਿਉਂਕਿ ਉਹਦੀ ਵੀ ਮਜਬੂਰੀ ਹੁੰਦੀ ਹੈ, ਕੀ ਪਤਾ ਉਹ ਕਿਹੜੇ ਹਾਲਾਤਾਂ 'ਚ ਰਹਿੰਦਾ ਵਿਚਾਰਾ। ਹੁਣ ਮੇਰੇ ਤੇ ਲਾ ਲਓ, ਸਾਨੂੰ ਹੁਣ 8 ਮਹੀਨੇ ਇੱਥੇ ਹੋ ਗਏ, ਬਿਲਕੁਲ ਫ੍ਰੀ ਬੈਠੇ ਆ, ਕੋਈ ਕੰਮ ਨਹੀਂ ਕਰਦੇ। ਹੁਣ ਮੈਂ ਕਿਸੇ ਨੂੰ ਕਿਸ ਸਹਾਰਾ ਲਾ ਦਵਾਂ, ਮੈਂ ਤਾਂ ਪਹਿਲਾਂ ਹੀ ਬੇਰੁਜ਼ਗਾਰ ਬੈਠਾ। ਅਗਲੇ ਦੀ ਵੀ ਇਹੀ ਕੰਡੀਸ਼ਨ ਹੁੰਦੀ ਹੈ, ਆਪਾਂ ਨੂੰ ਗੁੱਸਾ ਹੋਇਆ ਵੀ ਸਾਡੇ ਰਿਸ਼ਤੇਦਾਰ ਨੇ ਸਾਡੀ ਮਦਦ ਨਹੀਂ ਕੀਤੀ, ਪਰ ਉਹ ਰਿਸ਼ਤੇਦਾਰ ਦੀ ਮਜਬੂਰੀ ਸਮਝਿਆ ਕਰੋ, ਕਿਉਂ ਨਹੀਂ ਮਦਦ ਕਰੀ। ਜਾਂ ਤਾਂ ਉਹ ਉੱਥੇ ਕੰਮ ਨਹੀਂ ਕਰਦਾ ਹੋਣਾ, ਜਾਂ ਮਾੜਾ ਮੋਟਾ ਕੰਮ ਮਿਲਦਾ ਹੋਊ, ਔਖਾ ਹੋਣਾ ਵਿਚਾਰਾ, ਜਾਂ ਰਹਿਣ ਦੀ ਪ੍ਰੋਬਲਮ ਹੋਣੀ ਆ ਤਾਂ ਨਹੀਂ ਸੱਦਿਆ ਹੋਣਾ। ਤੇ ਤਾਂ ਕਰਕੇ ਕਈ ਵਾਰ ਰਿਸ਼ਤੇਦਾਰ ਗੱਪ ਹੀ ਮਾਰ ਦਿੰਦੇ ਨੇ, ਅਸੀਂ ਬਈ ਉੱਥੇ ਐਂ ਕਰਦੇ ਹਾਂ ਕੰਮ, ਆਹ ਕਰਦੇ ਹਾਂ, ਉਹ ਕਰਦੇ ਹਾਂ। ਫਿਰ ਜੇ ਐਂ ਕਰਦੇ ਨੇ ਫਿਰ ਤੁਹਾਨੂੰ ਬੁਲਾਉਂਦੇ ਕਿਉਂ ਨਹੀਂ? ਤੁਸੀਂ ਸਮਝ ਜਾਇਆ ਕਰੋ ਵੀ ਦਾਲ 'ਚ ਕਾਲਾ ਜਾਂ ਫਿਰ ਪੂਰੀ ਦਾਲ ਹੀ ਕਾਲੀ ਆ। ਹਾਂ, ਅੱਗੇ ਦੱਸੋ ਵੀ ਕਿੰਨੇ ਪੈਸੇ ਇੱਕ ਪਰਸਨ ਨੂੰ ਲਿਆਉਣੇ ਚਾਹੀਦੇ ਨੇ ਅੱਗੇ ਮੂਵ ਹੋਣ ਵਾਸਤੇ?
ਭਾਜੀ ਜਿੰਨੇ ਤੇ ਵਿੰਟਰ ਸੀਜ਼ਨ ਦੇ ਵਿੱਚ ਆਉਣਾ ਵਾ, ਪਹਿਲੀ ਗੱਲ ਤੇ ਇਹ, ਜਿਹਨੇ ਇੰਡੀਆ ਤੋਂ ਮੇਰੇ ਭਰਾ ਨੇ ਆਉਣਾ ਵਾ, ਆਪਣਾ ਵਰਕ ਲਵਾ ਕੇ ਆਓ। ਜੇ ਵਰਕ ਤੁਹਾਡਾ ਲੱਗਦਾ ਤਾਂ ਤੁਸੀਂ ਕੰਮ ਤੇ ਸਿੱਧੇ ਆ ਕੇ ਜਾ ਸਕਦੇ ਆ, ਤੁਹਾਨੂੰ ਕੰਪਨੀ ਦੀ ਰਿਹਾਇਸ਼ ਫ੍ਰੀ ਆ, ਰੋਟੀ ਪਾਣੀ ਚਲੋ ਤੁਹਾਨੂੰ ਆਪਣਾ ਕਰਨਾ ਹੀ ਪੈਣਾ, ਰਿਹਾਇਸ਼ ਤੁਹਾਨੂੰ ਮਿਲ ਜੂਗੀ।
ਕਰਨਾ ਪੈਣਾ, ਰਿਹਾਇਸ਼ ਤਾਂ ਮਿਲ ਜੂ। ਅੱਛਾ, ਇੱਕ ਗੱਲ ਤੁਸੀਂ ਕਹਿੰਦੇ ਹੋ ਵਰਕ ਵੀਜ਼ੇ ਤੇ ਆਉਣਾ ਚਾਹੀਦਾ, ਆਉਣਾ ਵੀ ਚਾਹੀਦਾ ਸਾਰਿਆਂ ਨੂੰ ਜਿੰਨੇ ਵੀਡੀਓ ਦੇਖ ਰਹੇ ਹੋ। ਓਪਨ ਵਰਕ ਪਰਮਿਟ ਨਾ ਆਓ, ਐਂ ਖੱਜਲ ਖਵਾਰੀ ਹੋਊਗੀ ਤੁਹਾਡੇ ਨਾਲ ਵੀ ਹੋਣੀ ਆ ਇਹ। ਤੇ ਤੁਸੀਂ ਕਿਉਂ ਆ ਗਏ ਮੂੰਹ ਚੱਕ ਕੇ ਬਾਈ?
ਬਾਬਾ ਜੀ ਜਿਹੜਾ ਫਸਟ ਟਾਈਮ ਹੁੰਦਾ ਨਾ, ਉਹਨੂੰ ਵਿਚਾਰੇ ਨੂੰ ਕੀ ਪਤਾ ਹੁੰਦਾ ਵੀ ਅਗਲੇ ਏਜੰਟ ਨੇ ਸਾਡੇ ਨਾਲ ਕੀ ਧੋਖਾ ਕਰਨਾ।
ਹਾਂ, ਕੀ ਧੋਖਾ ਕਰਨਾ।
ਸਾਨੂੰ ਨਹੀਂ ਭਾਜੀ ਸਿੱਧੀ ਗੱਲ ਦਾ ਪਤਾ ਵੀ ਸਾਨੂੰ ਉਹਨੇ ਓਪਨ ਵਰਕ ਪਰਮਿਟ ਤੇ ਭੇਜਣਾ।
ਹਾਂ,
ਸਾਨੂੰ ਚਲੋ ਇਹ ਹੀ ਵੀ ਅਸੀਂ 2 ਸਾਲ ਹੋ ਗਏ ਭਾਜੀ ਉਹਨਾਂ ਤੋਂ ਆਇਆ, ਸਾਨੂੰ ਉਮੀਦ ਸੀ ਵੀ ਚਲੋ ਅਸੀਂ ਜਾਵਾਂਗੇ। ਹੁਣ ਸਾਨੂੰ ਆਹ ਥੋੜੀ ਪਤਾ ਸੀ ਭਾਜੀ ਉਹਨੇ ਓਪਨ ਵਰਕ ਪਰਮਿਟ ਤੇ ਭੇਜਣਾ ਤੇ ਸਾਨੂੰ ਗਾਂਹ ਜਾ ਕੇ ਫਸ ਜਾਣਾ।
ਜਾਵਾਂਗੇ ਨਾ, ਇਹ ਕੰਮ ਨਹੀਂ ਮਿਲਣਾ।
ਭਾਈ ਨਾ ਭਾਜੀ ਜਦੋਂ ਰੂਮ ਵਾਲਾ ਵੀ ਆਪਣਾ ਜਾਨ ਖਾਣ ਦਿਆ ਵੀ ਤੁਸੀਂ ਇੱਥੋਂ ਜਾਓ, ਠੀਕ ਆ।
ਹਾਂ,
ਹੁਣ ਜੇ ਭਾਜੀ ਅਸੀਂ ਵਰਕ ਤੇ ਆਉਂਦੇ, ਹੁਣ ਆਪਣੇ ਅਸੀਂ ਅਕੋਮੋਡੇਸ਼ਨ 'ਚ ਬੈਠੇ ਹੋਣਾ ਸੀ ਤੇ ਕੰਪਨੀ ਤੇ ਕੰਮ ਮਿਲ ਜਾਣਾ ਜਾਂਦੇ ਆ, ਕੰਮ ਮਿਲ ਜਾਣਾ।
ਬੈਠੇ ਹੋਣਾ ਸੀ, ਕੰਮ ਵੀ ਮਿਲ ਜਾਂਦਾ ਹੁਣ, ਕੰਮ ਮਿਲ ਜਾਣਾ ਤੁਹਾਨੂੰ।
ਤੇ ਜਿੰਨੇ ਮੇਰੇ ਭਰਾ ਨੇ ਆਉਣਾ ਵਾ, ਜਿੰਨੇ ਮੇਰੀ ਭੈਣ ਨੇ ਆਉਣਾ, ਤੁਸੀਂ ਐਂ ਕਰੋ ਵੀ ਘੱਟੋ ਘੱਟ ਵੀ 1500 ਯੂਰੋ ਨਾਲ ਲੈ ਕੇ ਆਇਓ।
1500 ਯੂਰੋ ਹੋਣਾ ਚਾਹੀਦਾ ਜੇਬ 'ਚ ਬਾਈ।
1500 ਯੂਰੋ ਹੋਣਾ ਚਾਹੀਦਾ।
ਇੱਥੇ ਵੀ ਖਰਚਾ ਕਰਨ ਵਾਸਤੇ ਜੇ ਅੱਗੇ ਮੂਵ ਹੋਣਾ ਤਾਂ ਵੀ ਤੁਹਾਨੂੰ ਪੈਸੇ ਆਪਦੀ ਜੇਬ 'ਚੋਂ ਦੇਣੇ ਪੈਣੇ, ਜੇ ਕੋਈ ਮਦਦ ਭੈਣ ਭਾਈ ਕਰ ਦੂਗਾ ਤਾਂ ਵੀ। ਕਿਸੇ ਦੇ ਬੋਝ ਬਣ ਕੇ ਨਾ ਆਇਆ ਕਰੋ, ਕਿਸੇ ਦੇ ਡਿਪੈਂਡ ਹੋ ਕੇ ਨਾ ਆਇਆ ਕਰੋ, ਆਪਣੇ ਭਰੋਸੇ ਤੇ ਆਇਆ ਕਰੋ।
ਬਾ ਇਹੋ ਜਿਹੀਆਂ
ਤੁਸੀਂ ਕੰਮ ਕਰ ਸਕਦੇ ਹੋ ਉੱਥੇ ਤਾਂ ਇੰਨੇ ਇੰਨੇ ਪੈਸੇ ਲਾ ਕੇ ਆਇਆ ਕਰੋ। ਤੇ ਇੱਕ ਗੱਲ ਮੈਂ ਹੋਰ ਕਰਦਾ, ਜਿਹੜੇ ਓਪਨ ਵਰਕ ਪਰਮਿਟ ਤੇ ਆਉਂਦੇ ਨੇ ਬੱਚੇ ਇੱਥੇ, ਬਾਈ ਸਾਹਿਬ ਅਮਰੀਕਾ ਕੈਨੇਡਾ ਹੈ ਨਹੀਂ ਵੀ ਮੂੰਹ ਚੱਕਿਆ ਕਿਤੇ ਮਰਜ਼ੀ ਕੰਮ ਕਰ ਲਓ, ਇੱਧਰ ਮੂੰਹ ਚੱਕਿਆ ਇੱਧਰ ਕੰਮ ਤੇ ਵਗ ਗਏ। ਜੇ ਪੁਲਿਸ ਨੇ ਫੜ ਲਿਆ ਤੁਹਾਡੇ ਤੇ ਉਹ ਪਟਾ ਚੜ੍ਹਨਾ, ਤੁਸੀਂ ਜ਼ਿੰਦਗੀ 'ਚ ਕਦੇ ਭੁੱਲ ਜਾਓਗੇ ਵੀ ਇਹ ਤੁਸੀਂ ਇੱਥੇ ਯੂਰਪ 'ਚ ਆਏ ਸੀ। ਇੱਥੇ ਕਾਨੂੰਨ ਬਹੁਤ ਸਖਤ ਹੈ, ਇੱਥੇ ਤੁਸੀਂ ਨਹੀਂ ਕੰਮ ਕਰ ਸਕਦੇ ਕਿਸੇ TRC ਤੇ, ਕਿਸੇ ਦੇ ਵਰਕ ਪਰਮਿਟ ਤੇ ਕੰਮ ਨਹੀਂ ਕਰ ਸਕਦੇ। ਜਿਹੜੀ ਕੰਪਨੀ ਤੁਹਾਡੀ TRC ਹੈ, ਵਰਕ ਪਰਮਿਟ ਹੈ, ਉਸੇ ਕੰਪਨੀ 'ਚ ਹੀ ਕੰਮ ਕਰ ਸਕਦੇ ਹੋ। ਜੇ ਤੁਸੀਂ ਕੰਮ ਕਰਦੇ ਫੜੇ ਗਏ ਤਾਂ ਤੁਹਾਨੂੰ 20,000 ਯੂਰੋ ਦਾ ਫਾਈਨ ਪੈਣਾ ਤੇ ਇੰਡੀਆ ਦਾ ਘੱਟੋ ਘੱਟ 20 ਲੱਖ ਰੁਪਈਆ ਬਣਦਾ।
ਹੂੰ ਹੂੰ
ਇਹ ਸਾਡੇ ਇੱਥੋਂ ਦੇ ਏਜੰਟ ਨੇ ਸਾਨੂੰ ਦੱਸਿਆ ਸੀਗਾ, ਮੈਂ ਤਾਂ ਹੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਿਹਾ।
ਹੂੰ ਹੂੰ
ਅਸੀਂ ਵੀ ਭਰਾਵੋ ਐਂ ਬੈਠੇ ਹਾਂ, ਸਾਨੂੰ ਵੀ 8 ਮਹੀਨੇ ਹੋ ਗਏ ਕੋਈ ਕੰਮਕਾਰ ਨਹੀਂ ਕਰਦੇ। ਜੇ ਫੜੇ ਗਏ ਤਾਂ ਭਰਾਵੋ ਫਿਰ ਸਾਡੀ ਜ਼ਿੰਮੇਵਾਰੀ ਹੋਣੀ ਆ। ਤਾਂ ਕਰਕੇ ਸਾਨੂੰ ਟਾਈਮ ਲੱਗਣਾ, ਅੱਗੇ ਅਪਡੇਟ ਅਸੀਂ ਵੀ ਦੇ ਹੀ ਜਾਂਦੇ ਹਾਂ ਕਿਵੇਂ ਕਿਵੇਂ ਸਾਡੇ ਨਾਲ ਅੱਗੇ ਗੱਲਬਾਤ ਚੱਲ ਰਹੀ ਆ। ਹਾਂ ਬਾਈ ਜੀ, ਹੋਰ ਦੱਸੋ।
ਮੈਂ ਭਾਈ ਤੁਹਾਨੂੰ ਦੱਸਦਾ ਵੀ ਸਾਨੂੰ ਭਾਜੀ ਜਿਹੜਾ ਬੰਦਾ ਨਵਾਂ ਆਉਂਦਾ ਇਹਨੂੰ ਇਸ ਬਾਰੇ ਕੋਈ ਪਤਾ ਨਹੀਂ, ਨਾ ਨੌਲੇਜ ਹੁੰਦੀ, ਨਾ ਕੋਈ ਆਪਣਾ ਗਾਂਹ ਰਿਸ਼ਤੇਦਾਰ ਹੁੰਦਾ। ਜਿੱਦਾਂ ਮੰਨ ਲਓ ਅਸੀਂ ਆਏ ਆ, ਅਸੀਂ ਤੁਹਾਨੂੰ ਇੱਥੇ ਆ ਕੇ ਜਾਣਨ ਲੱਗੇ ਆ। ਇੰਡੀਆ ਤੋਂ ਤੁਸੀਂ ਆਪਣਾ ਤੁਹਾਡਾ ਕੋਈ ਲਿੰਕ ਨਹੀਂ ਹੈਗਾ। ਜੇ ਸਾਡੇ ਨਾਲ ਤੁਹਾਡਾ ਕੋਈ ਲਿੰਕ ਹੁੰਦਾ ਤੇ ਆਪਾਂ ਤੁਹਾਡੇ ਕੋਲ ਨੌਲੇਜ ਲੈ ਕੇ ਫੇਰ ਆਉਂਦੇ ਇੱਧਰ।
ਤੇ ਮੈਂ ਡੇਲੀ ਵੀਡੀਓ ਪਾਉਣਾ ਹੁੰਦਾ
ਭਾਜੀ ਉਸ ਟਾਈਮ ਉਦੋਂ ਸਾਡਾ ਤੁਹਾਡੇ ਨਾਲ ਕੋਈ ਪਤਾ ਨਹੀਂ।
ਉਹ ਤਾਂ ਖੁਸ਼ੀ ਸੀ ਨਾ, ਹਾਂ ਬੱਲੇ ਬੱਲੇ ਆ ਗਿਆ ਵੀਜ਼ਾ, ਆ ਗਿਆ ਵੀਜ਼ਾ, ਚੜ ਜਾਣਾ ਜਹਾਜ਼।
ਨਹੀਂ ਚਲੋ ਖੁਸ਼ੀ, ਚਲੋ ਚਲੋ ਖੁਸ਼ੀ ਨਹੀਂ ਨਹੀਂ ਚਲੋ
ਉੱਥੇ ਨੇ ਪਤਾ ਨਹੀਂ ਜਹਾਜ਼ ਚੜ੍ਹ ਕੇ ਪਤਾ ਨਹੀਂ ਉੱਥੇ ਜਾ ਕੇ ਕੀ ਕਰ ਦੇਣਾ।
ਚਲੋ ਖੁਸ਼ੀ ਤਾਂ ਭਾਜੀ ਹਰ ਇੱਕ ਨੂੰ ਹੁੰਦੀ ਹੁੰਦੀ ਹੈ, ਪਰ ਅੱਗੋਂ ਆ ਕੇ ਨਹੀਂ ਨਾ ਪਤਾ ਜੋ ਅਸੀਂ ਪਿੰਡੋਂ ਸੋਚ ਕੇ ਆਉਂਦੇ ਆ ਉਹ ਨਹੀਂ ਹੁੰਦਾ ਇੱਥੇ।
ਉਹ ਨਹੀਂ ਹੁੰਦਾ।
ਉਹ ਨਹੀਂ ਹੁੰਦਾ, ਇਹ ਗੱਲ ਸੱਚ ਆ। ਮੈਂ ਸਾਰੇ ਭਰਾ ਨੂੰ ਇਹੋ ਹੱਥ ਜੋੜ ਕੇ ਬੇਨਤੀ ਕਰਦਾ ਜਿਹੜੇ croatia ਦੇ ਵਿੱਚ ਆ ਜਾਂ ਕੋਈ ਇਟਲੀ ਦੇ, ਕੋਈ France, ਕਿਸੇ ਵੀ ਕੰਟਰੀ ਦੇ ਵਿੱਚ, ਜਿੱਥੋਂ ਤੱਕ ਮੇਰੀ ਆਵਾਜ਼ ਸੁਣਦੀ ਹੋਵੇ ਤੁਹਾਨੂੰ ਸਾਰਿਆਂ ਨੂੰ ਮੈਂ ਇਹੋ ਗੱਲ ਕਹਿਣਾ ਚਾਹੁੰਦਾ ਵੀਰ ਜੀ, ਜੇ ਕਿਸੇ ਨੂੰ ਲਵਾਉਣਾ ਵਾ ਪੈਸੇ ਨਾ ਲਓ ਕਿਸੇ ਕੋਲ, ਕੀ ਪਤਾ ਕੋਈ ਬੰਦਾ ਕਿੱਦਾਂ ਕਰਜ਼ਾ ਚੁੱਕ ਕੇ ਇੱਥੇ ਆਇਆ ਹੁੰਦਾ। ਸਹੀ ਆ, ਜੇ ਆਪਾਂ ਕਿਸੇ ਕੋਲ ਕਿਸੇ ਦਾ ਭਲਾ ਕਰਾਂਗੇ ਨਾ, ਉਹ ਚ ਤੁਹਾਡਾ ਭਲਾ ਹੋਣਾ ਵਾ। ਠੀਕ ਹੈ ਜੀ। ਮੈਂ ਤਾਂ ਇਹੋ ਤੁਹਾਨੂੰ ਰਿਕਵੈਸਟ ਕਰਦਾ, ਜੇ ਕਿਸੇ ਨੇ ਪੈਸੇ ਨਾ ਲਓ ਮੇਰਾ ਭਰਾ ਕਿਸੇ ਕੋਲ, ਕਿਉਂਕਿ ਇੱਥੇ ਸਾਰੇ ਤੰਗ ਤੋਂ ਤੰਗ ਹੀ ਬੈਠੇ ਆ। ਜੇ ਤੁਸੀਂ ਤੁਹਾਨੂੰ ਇਹ ਆ ਵੀ ਸਾਡੇ 400 ਯੂਰੋ ਨਾਲ ਸਾਡਾ ਘਰ ਭਰ ਜੂਗਾ, ਭਾਜੀ ਉਹ ਤੁਹਾਡੇ ਤੋਂ ਦੁੱਗਣੇ ਲੱਗਣੇ ਆ ਪੈਸੇ।
ਨਹੀਂ ਭਰਨਾ। ਦੁੱਗਣੇ ਲੱਗਣੇ ਆ ਭਾਜੀ।
ਇਹ ਗੱਲ ਮੈਂ ਤੁਹਾਨੂੰ ਸੱਚ ਕਹਿ ਦਿੰਦਾ ਭਾਜੀ, ਇਹ ਕਿਸੇ ਦੇ ਧੀ ਪੁੱਤ ਨੂੰ ਏਦਾਂ ਠੱਗੋ ਨਾ ਪੈਸੇ ਲੈ ਕੇ। ਜੇ ਲਵਾਉਣਾ ਵਾ, ਜੇ ਤੁਹਾਡੀ ਜ਼ਮੀਰ ਜਾਗਦੀ ਹੈ ਪੰਜਾਬੀਆਂ ਦੀ ਤੇ ਫ੍ਰੀ ਲਵਾਓ, ਉਹਦਾ ਨਾ ਕੰਮ ਤੇ ਨਾ ਕਿਸੇ ਝੂਠਾ ਲਾਰਾ ਲਾ ਕੇ ਜਾਂ 2-4 ਦਿਨ 400 ਯੂਰੋ ਲੈ ਕੇ 2-4 ਦਿਨ ਕੰਮ ਤੇ ਲਵਾ ਕੇ ਕਢਾ ਦਿੰਦੇ ਜੇ। ਇਹ ਤੁਸੀਂ ਬਹੁਤ ਵਧੀਆ ਕੰਮ ਕਰਦੇ ਜੀ। ਇਹ ਭਾਜੀ ਇਹ ਚ ਕੋਈ ਫਾਇਦਾ ਨਹੀਂ ਹੈਗਾ, ਇਹ ਧੰਦਾ ਆ ਤੁਹਾਡਾ ਵੀ 400 ਯੂਰੋ ਨਾਲ ਵੀ ਸਾਡਾ ਘਰ ਭਰ ਜੂਗਾ, ਵੀ ਸਾਡਾ ਮੁੰਡਾ ਬਹੁਤ ਪੈਸੇ ਕਮਾਉਂਦਾ ਬਾਹਰ।
ਇਹ ਧੰਦਾ ਤੋਰ ਰੱਖਿਆ ਕਿੱਤਾ ਧੰਦਾ ਹੈ। ਨਵੇਂ ਬੰਦੇ ਨੂੰ ਦੇਣੇ ਪੈਂਦੇ ਮਜਬੂਰੀ ਮਜਬੂਰੀ ਆ ਤੇ ਕੀ ਕਰੂ ਵੀ ਕੰਮ ਤੇ ਲੱਗੇ ਕੀ ਕਰੇ।
ਨਵੇਂ ਬੰਦੇ ਨੂੰ ਭਾਜੀ ਦੇਣਾ ਪੈਂਦੇ ਮਜਬੂਰੀ ਕਰਕੇ, ਹੋਰ ਵਿਚਾਰਾ ਕਰੇ ਵੀ ਕੀ, ਮੈਂ ਫਸਿਆ ਵਾਂ ਤੇ ਮੈਂ ਕਰਜ਼ਾ ਚੜਿਆ ਮੇਰੇ ਤੇ 400 ਯੂਰੋ ਨਾਲ ਚਲ ਮੈਂ ਕੰਮ ਕਰੂੰ ਮੇਰਾ ਕਰਜ਼ਾ ਲੱਥ ਜੂਗਾ।
ਹਾਂ ਹਾਂ,
ਪਰ ਉਹਨੂੰ ਵਿਚਾਰੇ ਨੂੰ ਇਹ ਥੋੜੀ ਪਤਾ ਵਾ ਭਾਜੀ ਮੈਂ 400 ਚ 4 ਦਿਨ ਕੰਮ ਤੇ ਲੱਗਣਾ ਕੱਢ ਦੇਣਾ।
ਲੱਥ ਜੂਗਾ, ਹਾਂ, ਕੱਢ ਦੇਣਾ ਹੈ।
ਫਿਰ ਅਗਲੇ ਬੰਦੇ ਜਾ ਕੇ ਪੁੱਛਦੇ ਵੀ ਭਾਜੀ ਮੈਨੂੰ ਕੱਢਤਾ। ਅਗਲੇ ਬੰਦੇ ਪੰਜਾਬੀ ਦਾ ਸਵਾਲ ਇਹ ਹੁੰਦਾ ਵਾ ਵੀ ਤੈਨੂੰ ਕੰਮ ਕਰਨਾ ਨਹੀਂ ਆਇਆ ਉੱਥੇ, ਫੇਲ ਹੋ ਗਿਆ ਤੂੰ, ਤੇ ਤੂੰ ਕਾਹਦੇ ਵਾਸਤੇ ਪੈਸੇ ਲਏ ਆ ਜੇ ਤੂੰ ਫੇਲ ਹੀ ਕਰਾਉਣਾ ਸੀ ਤੇ?
ਹਾਂ, ਕਰਨਾ ਨਹੀਂ ਆਇਆ, ਫੇਲ ਹੋ ਗਿਆ ਟੈਸਟ ਚੋਂ।
4 ਦਿਨ ਉਦਾਂ ਭੇਜ ਦੇ ਭਾਜੀ, ਤੈਨੂੰ ਕੰਮ ਸਹੀ ਲੱਗਦਾ ਤੂੰ ਕਰਕੇ ਵੇਖ ਲੈ,
ਹਾਂ, ਕਿਉਂ ਪੈਸੇ ਕਰਕੇ ਦੇਖ ਲੈ, ਨਹੀਂ ਆਪਦਾ ਆ ਜਾ ਕਿਤੇ ਹੋਰ ਦੇਖ, ਹੋਰ ਕਿਤੇ।
ਨਹੀਂ ਤਾਂ ਆਪਦਾ ਤੂੰ ਭਾਜੀ ਹੋਰ ਕਿਤੇ ਲਵਾ। ਪਹਿਲੀ ਗੱਲ ਮੈਂ ਇਹੋ ਕਹਿੰਦਾ ਭਾਜੀ ਹੱਥ ਜੋੜ ਕੇ ਇਹੋ ਬੇਨਤੀ ਵੀ ਪੈਸੇ ਨਾ ਕਿਸੇ ਭਰਾ ਕਿਸੇ ਕੋਲ ਲਓ, ਜੇ ਲਵਾਉਣਾ ਵਾ ਤੁਸੀਂ ਫ੍ਰੀ ਲਵਾਓ, ਵੀ ਤੁਹਾਨੂੰ ਕੱਲ ਨੂੰ ਕੋਈ ਕਵੇ ਹਾਂ ਵੀ ਅਗਲਾ ਬੰਦਾ ਤੁਹਾਨੂੰ ਕੱਲ ਨੂੰ ਕਿਹੜਾ ਯਾਰ ਦੋਸਤ ਗੱਲ ਕਰੇ ਭਾਜੀ ਇਹ ਬੰਦੇ ਨੇ ਮੈਨੂੰ ਕੰਮ ਤੇ ਲਵਾਇਆ, ਤੁਹਾਨੂੰ ਅਸੀਸਾਂ ਦੇਣ। ਜੇ ਤੁਸੀਂ 400 ਰੁਪਈਆ ਕਿਸੇ ਕੋਲ ਲਓਗੇ ਅਗਲੇ ਨੇ ਇਹੋ ਹੀ ਉਹਨੇ 400 ਰੁਪਈਆ ਲਿਆ ਵਾ।
ਸੀਸਾਂ ਦੇਣਾ। ਬਿਲਕੁਲ ਬਿਲਕੁਲ।
ਜੀ ਭਾਜੀ ਮੈਂ ਇਹੋ ਗੱਲ ਲਾਸਟ ਤੇ ਇਹੋ ਗੱਲ ਕਵਾਂਗਾ ਸਾਰੇ ਭਰਾਵਾਂ ਨੂੰ ਵੀ ਇੱਥੇ ਜੇ ਕੋਈ ਆਉਂਦਾ ਉਹਨੂੰ ਸਾਂਭੋ, ਜੇ ਕੋਈ ਵਿਚਾਰਾ ਸੜਕ ਤੇ ਸੌਂਦਾ ਵਾ ਉਹਨੂੰ ਫਿਰ ਵੀ ਸਾਂਭੋ, 2-4 ਦਿਨ ਰੱਖੋ। ਜੇ ਤੁਹਾਡੇ ਕੋਲ 50 ਰੁਪਈਏ ਉਹਨੂੰ 5 ਰੁਪਈਏ ਦੋ ਚਾਰ ਨੂੰ ਕੋਈ ਭੁੱਖਾ ਨਾ ਰਵੇ ਆਪਣਾ ਪੰਜਾਬੀ ਭਰਾ ਇੱਥੇ। ਮੈਂ ਭਾਜੀ ਹੁਣ ਸਗੋਂ ਹੌਸਲਾ ਦਿੱਤਾ, ਕੋਈ ਨਹੀਂ ਜਿੰਨਾ ਤੱਕ ਮੈਂ ਬੈਠਾ ਵਾਂ ਤੁਸੀਂ ਘਬਰਾਓ ਨਾ, ਜਿੰਨਾ ਤੱਕ ਮੈਂ ਬੈਠਾ ਵਾਂ ਤੁਹਾਡੇ ਨਾਲ ਖੜਾ ਵਾਂ। ਕੋਈ ਭਾਜੀ ਹੁਣ ਵੱਧ ਤੋਂ ਵੱਧ ਇੱਕ ਬੰਦੇ ਨੂੰ ਕਰਦਾ, ਭਾਜੀ ਹੁਣੀ ਕਹਿੰਦੇ ਵੀ ਅਸੀਂ ਰਿਹਾਇਸ਼ ਦਾ ਵੀ ਇੰਤਜ਼ਾਮ ਤੁਹਾਨੂੰ ਜਗਰੇਵ ਕਰਕੇ ਦੇਵਾਂਗੇ, ਏਦਾਂ ਦੇ ਕੋਈ ਗੱਲਬਾਤ ਨਹੀਂ ਹੈ, ਤੁਹਾਨੂੰ ਰੱਖਾਂਗੇ। ਮੈਂ ਤੇ ਇਹੋ ਗੱਲ ਕਹਿੰਦਾ ਭਾਜੀ ਹੁਣਾਂ ਦਾ ਮੈਂ ਦਿਲੋਂ ਧੰਨਵਾਦ ਕਰਦਾ ਵੀ ਜਿਹੜੇ ਭਾਜੀ ਹੁਣਾਂ ਦੀਆਂ ਵੀਡੀਓ ਵੇਂਹਦੇ ਆ, ਇਹ ਨਹੀਂ ਵੀ ਕੋਈ ਫੜ ਮਾਰਦੇ ਆ ਜਾਂ ਝੂਠ ਬੋਲਦੇ ਆ, ਜਿਹੜੀ ਗੱਲ ਸੱਚ ਆ ਸਾਡੇ ਤੇ ਬੀਤਣ ਦੀ ਸਾਨੂੰ ਪਤਾ ਵਾ। ਅਸੀਂ ਗੱਲ ਇਹੋ ਕਹਿੰਦੇ ਆ ਜਿਹੜੀਆਂ ਭਾਜੀ ਹੁਣਾਂ ਦੀ ਵੀਡੀਓ ਵੇਂਹਦੇ ਨੇ ਉਹਨਾਂ ਨੂੰ ਫੋਲੋ ਜ਼ਰੂਰ ਕਰਿਆ ਕਰੋ ਗੱਲਾਂ ਨੂੰ, ਵੀ ਕੱਲ ਤੁਸੀਂ ਆ ਕੇ ਤੁਸੀਂ ਕਮੈਂਟ ਕਰ ਦਿੰਦੇ ਜੇ ਵੀ ਹਾਂ TRC ਬਣ ਗਈ ਆ। ਠੀਕ ਆ ਭਾਜੀ, ਜਿਨ੍ਹਾਂ ਤੇ ਬੀਤਦੀ ਪਤਾ ਉਹਨਾਂ ਨੂੰ ਹੁੰਦਾ, ਤੁਹਾਨੂੰ ਕਮੈਂਟ ਕਰਨੇ ਸੌਖੇ ਆ।
ਉਹਨਾਂ ਨੂੰ
ਅਸੀਂ ਤੁਹਾਡਾ ਦਿਲੋਂ ਧੰਨਵਾਦ ਕਰਦੇ ਆ ਕਿ ਤੁਸੀਂ ਆਪਣੇ ਸਾਰੇ ਪੰਜਾਬੀ ਭਰਾਵਾਂ ਨੂੰ ਬਚਾਉਂਦੇ ਜੇ।
ਕਿਉਂਕਿ ਇੱਥੇ ਭਾਜੀ ਬਹੁਤ ਠੱਗੀ ਆ, ਬਹੁਤ ਠੱਗੀ ਵੱਜਣ ਦੀ, ਪੰਜਾਬੀ ਭਰਾ ਆਪਣੇ ਬਹੁਤ ਠੱਗਣ ਦੇ ਆ।
ਆਉਣੇ ਬਾਈ, ਅਸੀਂ ਤਾਂ ਕੋਸ਼ਿਸ਼ ਕਰ ਸਕਦੇ ਆ।
ਕੋਈ 100 ਚੋਂ ਇੱਕ ਬੰਦਾ ਜਿਹੜਾ ਸੱਚਾ ਹੋਊਗਾ, ਉਹਨੇ 100 ਤੇ ਇੱਥੇ ਝੂਠ ਹੀ ਮਾਰਨ ਵਾਲੇ ਬੰਦੇ ਬੈਠੇ ਜੇ।
ਬਹੁਤ ਠੱਗਦੇ ਨੇ ਬਾਈ, ਝੂਠੇ ਬਾਹਲੇ ਆ, ਸੱਚੇ ਘੱਟ ਆ। ਪੈਸੇ ਠੱਗਣ ਵਾਲੇ ਬਹੁਤ ਜ਼ਿਆਦੇ ਆ। ਵੀਡੀਓ ਆਪਾਂ ਬਾਈ ਤੋਂ ਲੈ ਕੇ ਪਾ ਦਾਂਗੇ ਤੇ ਨੰਬਰ ਇਹਨਾਂ ਦਾ ਪਾਤਾ, ਗੱਲਬਾਤ ਕਰ ਲਿਓ। ਤੇ ਹੋਰ ਕੋਈ ਗੱਲਬਾਤ ਕਹਿਣਾ ਚਾਹੁੰਦੇ ਹੋ?
ਗੱਲਬਾਤ ਮੈਂ ਭਾਜੀ ਇਹੋ ਗੱਲ ਕਹਿਣਾ ਚਾਹੁੰਦਾ ਵਾਂ ਕਿ ਮੇਰੇ ਭਰਾ ਸਭ ਤੋਂ ਸਾਰੇ ਦਾ ਸਾਥ ਦਿਆ ਕਰੋ, ਵੀਡੀਓ ਵੇਖਿਆ ਕਰੋ, ਵੀਡੀਓ ਸ਼ੇਅਰ ਕਰਿਆ ਕਰੋ।
ਬਿਲਕੁਲ।
ਜਿਹੜਾ ਬੰਦਾ ਇੱਥੇ ਆ ਉਹਨੂੰ ਗਾਂਹ ਸ਼ੇਅਰ ਕਰੋ ਵੀ ਜਿਹੜਾ ਬੰਦਾ ਪੈਸੇ ਲਿਆ ਕੇ ਤੁਹਾਨੂੰ ਵੀਡੀਓ ਪਾਉਂਦਾ ਵਾ, ਵੀ ਕੰਮ ਕਰਾਉਂਦਾ ਵਾ, ਉਹਨੂੰ ਇਹ ਵੀਡੀਓ ਸ਼ੇਅਰ ਕਰੋ।
ਬਿਲਕੁਲ ਬਿਲਕੁਲ।
ਉਹਨਾਂ ਨੇ ਥੋੜੀ ਬਹੁਤੀ ਉਹਨਾਂ ਨੂੰ ਸੋਝੀ ਆਵੇ ਵੀ ਮੈਂ ਕੀ ਕੰਮ ਕਰਨੇ ਆ, ਮੈਨੂੰ ਲੇਖਾ ਦੇਖਾ ਦੇਣਾ ਪੈਣਾ ਆ।
ਹਾਂ, ਦੇਣਾ ਪੈਣਾ ਹੈ।
ਠੀਕ ਆ, ਅਸੀਂ ਭਾਜੀ ਉਹਨਾਂ ਦਾ ਬਸ ਮੈਂ ਇਹੋ ਗੱਲ ਕਹਿਣਾ, ਭਾਜੀ ਤੁਸੀਂ ਬਹੁਤ ਵਧੀਆ ਕੰਮ ਕਰਦੇ ਜੇ, ਆਪਣਾ ਜਿਹੜਾ ਚੈਨਲ ਦੇ ਉੱਤੇ ਪਾਉਂਦੇ ਵੀਡੀਓ, ਕਿਹੜਾ ਧੀ ਪੁੱਤ ਦਾ, ਜੇ ਅਸੀਂ 9 ਲੱਖ ਲਾ ਗਏ ਆ, ਉਹਦਾ ਅਗਲੇ ਦਾ ਕੀ ਪਤਾ 9 ਲੱਖ ਬਚ ਜੇ।
ਚਲੋ ਸ਼ੁਕਰ ਹੈ। ਬਾਜੇ, ਬਿਲਕੁਲ। ਮੈਂ ਤਾਂ ਇਹੀ ਕਹਿਣਾ ਹੁਣ ਹਰੇਕ ਵੀਡੀਓ ਦੇ ਵਿੱਚ, ਤੁਸੀਂ ਬਾਈ ਸਾਥ ਦਿਆ ਕਰੋ ਸਾਡਾ। ਅਸੀਂ ਜੋ ਆਪਣੇ ਚੈਨਲ ਤੇ ਤੁਹਾਡੀ ਵੀਡੀਓ ਪਾਈਏ, ਉਹ ਚੈਨਲ ਇਸੇ ਕੰਮ ਖਾਤਰ ਹੀ ਖੋਲਿਆ ਵੀ ਲੱਖਾਂ ਲੋਕ ਜਿਹੜੇ ਫਾਈਲਾਂ ਲਾਈ ਖੜੇ ਨੇ, ਉਹ ਏਜੰਟ ਤੋਂ ਬਚ ਸਕਣ।
ਹਾਂਜੀ ਹਾਂਜੀ।
ਇੱਕ ਇੱਕ ਕੀਮਤੀ ਤੁਹਾਡਾ ਰੁਪਈਆ ਮਾਂ ਪਿਓ ਦਾ, ਸਾਥ ਦਿਆ ਕਰੋ ਇਹਦੇ ਵਿੱਚ ਤੇ ਆਪਣਾ ਵੀ ਸਾਥ ਰੱਖਿਆ ਕਰੋ ਵੀ ਅਸੀਂ ਕੰਮ ਕਰ ਸਕਦੇ ਹਾਂ ਉੱਥੇ ਜਾ ਕੇ। ਇਹ ਨਹੀਂ ਕਿ ਏਜੰਟ ਦੇ ਗੱਲਾਂ ਵਿੱਚ ਆ ਕੇ ਤੇ ਇੱਥੇ ਆ ਜਾਂਦੇ ਹੋ, ਏਜੰਟ ਨੇ ਤਾਂ ਪੈਸੇ ਲੈਣੇ ਹੁੰਦੇ ਆ।
ਤੇ ਜੇ ਕਿਸੇ ਨੇ ਆਉਣਾ ਵਾ, ਸਾਡੇ ਨਾਲ ਕੰਟੈਕਟ ਕਰਿਓ ਵੀ ਤੁਹਾਨੂੰ ਸਾਰਾ ਕੁਝ ਸੱਚ ਦੱਸਾਂਗੇ।
ਹਾਂ,
ਭਾਜੀ ਹੁਣਾਂ ਦਾ ਨੰਬਰ ਵੀ ਤੁਹਾਨੂੰ ਦਵਾਂਗੇ, ਤੁਹਾਨੂੰ ਭਾਜੀ ਬਹੁਤ ਵਧੀਆ ਗਾਈਡ ਕਰਨਗੇ। ਤੇ ਜੇ ਤੁਹਾਨੂੰ ਕੋਈ ਸਾਡੇ ਕੋਲ ਇਨਫੋਰਮੇਸ਼ਨ ਚਾਹੀਦੀ ਹੈ, ਮੇਰਾ ਭਰਾ 3-4 ਦਿਨ ਤੱਕ ਤੁਹਾਨੂੰ ਫੋਨ ਕਰ ਲਿਓ, ਜਿੰਨੇ ਕਰਨਾ ਉਹ ਸਾਰਾ ਤੁਹਾਨੂੰ ਸਹੀ ਤਰ੍ਹਾਂ ਗਾਈਡ ਕਰਾਂਗੇ।
ਬਿਲਕੁਲ ਬਿਲਕੁਲ।
ਜੇ ਕਿਸੇ ਨੇ ਗਾਂਹ ਵੀ ਆਉਣਾ ਹੋਊਗਾ, ਗਾਂਹ ਬਾਰੇ ਵੀ ਦੱਸਾਂਗੇ, ਜੇ ਏਜੰਟ ਬਾਰੇ ਦੱਸਾਂਗੇ, ਸਾਰਾ ਕੁਝ ਤੁਹਾਨੂੰ ਦੱਸਾਂਗੇ।
ਘੱਟੋ ਘੱਟ 10 ਦਿਨ ਰੁਕ ਕੇ ਫੋਨ ਕਰਿਓ, ਕੰਮ ਤੇ ਵੀ ਲੱਗ ਜਾਣਗੇ, ਤੁਹਾਨੂੰ ਕੰਮ ਦਾ ਵੀ ਦੱਸ ਦੇਣਗੇ।
ਕੰਮ ਦਾ ਜਿੰਨੇ ਆਪਾਂ ਜਿੰਨੀ ਹੈਲਪ ਹੋਊਗੀ ਭਾਜੀ, ਕਿਉਂਕਿ ਅਸੀਂ ਪੰਜਾਬੀ ਬੰਦੇ ਦੀ ਜਿੰਨੀ ਹੈਲਪ ਹੋਊਗੀ ਉਨੀ ਕਰਾਂਗੇ। ਜੇਕਰ ਰੋਟੀ ਦੀ ਲੋੜ ਰੋਟੀ ਦੇਵਾਂਗੇ, ਰੈਸ਼ ਦੇਵਾਂਗੇ, ਜੇ ਸਾਡੇ ਕੋਲ ਹੋਈ ਤੇ ਦੇਵਾਂਗੇ ਭਾਜੀ।
ਰੋਟੀ ਦੇਵਾਂਗੇ
ਅਸੀਂ ਹਾਂ, ਆਪਾਂ ਝੂਠਾ ਵਾਅਦਾ ਨਹੀਂ ਭਾਜੀ ਕਰਦੇ, ਜਿੰਨੇ ਜੋਗੇ ਹੋਵਾਂਗੇ ਅਸੀਂ ਕਰਾਂਗੇ ਜ਼ਰੂਰ।
ਬਾਈ, ਦੇ ਦਿਓਗੇ? ਹਾਂ, ਜੇ ਨਾ ਬਾਈ ਪਰਮਾਤਮਾ ਤੁਹਾਡਾ ਸਾਥ ਦੇਊਗਾ।
ਹਾਂਜੀ,
ਇੰਨੀ ਤੁਸੀਂ ਹੈਲਪ ਕਰ ਰਹੇ ਹੋ, ਪਰ ਤੁਸੀਂ ਸਾਥ ਦੇਣਾ ਹੈ। ਜੇ ਕੋਈ ਫਸਿਆ ਬੰਦਾ ਉੱਥੇ, ਕੋਈ ਵੀ ਵੀਡੀਓ ਦੇਖ ਕੇ ਤੁਹਾਡੇ ਨਾਲ ਕੰਟੈਕਟ ਕਰਦਾ ਤਾਂ ਉਹਦਾ ਸਾਥ ਦੇਣਾ ਤੁਸੀਂ।
ਮੈਂ ਨਾ ਭਾਜੀ
ਇਹ ਨਹੀਂ ਗੱਲ ਵੀ ਵੀਡੀਓ 'ਚ ਕਹਿਤਾ ਤਾਂ ਬਸ ਕਹਿਤਾ।
ਜ਼ਰੂਰ ਦੇਵਾਂਗੇ। ਨਾ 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 ਭਾਜੀ, ਭਾਜੀ ਸਾਨੂੰ ਪਤਾ,
ਮੈਂ ਕਿਉਂਕਿ ਵੀਡੀਓ 'ਚ ਇੱਕ ਬੰਦੇ ਨੇ ਫੋਨ ਕਰਿਆ, ਆਹ ਕਮੈਂਟ ਕਰਿਆ, ਕਹਿੰਦਾ ਭਾਜੀ ਇਹ ਸਾਰੇ ਪੈਸੇ ਦੇ ਯਾਰ ਹੈ, ਕੋਈ ਕਿਸੇ ਦਾ ਸਾਥ ਨਹੀਂ ਦਿੰਦਾ। ਆਹ ਕਮੈਂਟ ਪਾਤਾ ਮੈਂ, ਤੁਸੀਂ ਦੇਖ ਲਿਓ। ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਭਾਜੀ ਕਹਿਣਾ ਚਾਹੁੰਦਾ ਵਾਂ, ਚਲੋ ਭਾਜੀ ਸਾਰੇ ਬੰਦੇ ਇੱਕੋ ਜਿਹੇ ਨਹੀਂ ਹੁੰਦੇ, ਪੰਜ ਉਂਗਲਾਂ ਇੱਕੋ ਜਿਹੀਆਂ ਬਰਾਬਰ ਨਹੀਂ ਹੁੰਦੀਆਂ।
ਸਾਰੇ ਬੰਦੇ ਇੱਕੋ ਜਿਹੇ ਨਹੀਂ ਹੁੰਦੇ ਭਾਈ। ਹਾਂ, ਨਹੀਂ ਹੁੰਦੇ
ਮੈਂ ਗੱਲ ਮੰਨਦਾ ਭਾਜੀ, ਮੇਰੇ ਨਾਲ ਹੋਇਆ ਬੀਤਿਆ ਵਾ। ਸਾਰੇ ਬੰਦੇ ਵੀ ਜਿਹਦੇ ਕੋਲ ਪੈਸਾ ਆ ਜਾਂਦਾ ਹੰਕਾਰ ਹੋ ਜਾਂਦਾ ਵਾ।
ਠੀਕ ਹੈ, ਹੋ ਜਾਂਦਾ ਹੈ, ਬਿਲਕੁਲ।
ਠੀਕ ਹੈ, ਮੈਂ ਭਾਜੀ ਨੂੰ ਇਹੋ ਗੱਲ ਕਹਿਣਾ ਚਾਹੁੰਦਾ, ਭਾਜੀ ਕੋਈ ਕਿਉਂ ਨਹੀਂ ਬਾਂਹ ਫੜਦਾ। ਭਾਜੀ ਜਿੱਦਾਂ ਹੁਣ ਅਸੀਂ ਇਹ ਸਿਚੁਏਸ਼ਨ ਤੇ ਫਸੇ ਆ, ਠੀਕ ਹੈ, ਅਸੀਂ ਇਹ ਚਾਹੁੰਦੇ ਹਾਂ ਵੀ ਕਿਸੇ ਦਾ ਧੀ ਪੁੱਤ, ਕੀ ਪਤਾ ਤੁਹਾਨੂੰ ਪਤਾ ਪੈਲੀ ਵੇਚ ਕੇ ਆਇਆ, ਘਰ ਗਹਿਣੇ ਪਾ ਗਿਆ, ਕੋਈ ਸੋਨਾ ਸੁਨਿਆਰੇ ਨੂੰ ਦੇ ਗਿਆ, ਕੋਈ ਕੋਈ ਕਰਕੇ ਆਇਆ।
ਫਰਕ ਹੈ।
ਅਸੀਂ ਇਹ ਗੱਲ ਕਹਿੰਦੇ ਆ ਵੀ ਜਿੰਨੇ ਜੋਗੇ ਹੋਵਾਂਗੇ ਭਾਜੀ ਅਸੀਂ ਤੁਹਾਡਾ ਹੱਥ ਫੜਾਂਗੇ। ਠੀਕ ਹੈ, ਜੇ ਅਸੀਂ 1000 ਕਮਾਉਂਦੇ ਆ, ਉਹ ਚੋਂ ਤੁਹਾਨੂੰ 100 ਵੀ ਨਾ ਦੇਵਾਂਗੇ, ਇਹ ਨਹੀਂ ਥੋੜੀ ਸਾਡੀ ਭਾਈ ਜ਼ਮੀਰਗਿਰੀ ਆ।
ਬਿਲਕੁਲ ਬਿਲਕੁਲ। ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼। ਆਹ ਗੱਲ ਤੂੰ ਕਰੀ ਆ ਲੱਖ ਰੁਪਏ ਦੀ, ਤੇ
ਸਹੀ ਗੱਲ ਹੈ ਕਿ ਨਹੀਂ ਭਾਜੀ? ਜੇ ਅਸੀਂ ਕਿਸੇ ਦਾ ਭਲਾ ਕਰਾਂਗੇ, ਕੀ ਪਤਾ ਤੁਹਾਡੇ ਅਸੀਂ ਤੁਹਾਨੂੰ ਤੁਹਾਡੇ ਪੈਰਾਂ ਪਿੱਛੇ, ਜੇ ਤੁਹਾਨੂੰ 100 ਦੇ ਤਾਂ ਤੁਹਾਡੇ ਪੈਰਾਂ ਪਿੱਛੇ ਪਰਮਾਤਮਾ ਨੇ ਸਾਨੂੰ ਕਿੱਥੇ ਤੇ ਕਿੱਥੇ ਕਰ ਦੇਣਾ।
ਕਿੱਥੇ ਤੇ ਕਿੱਥੇ ਲੈ ਜਾਣਾ। ਬਿਲਕੁਲ ਬਿਲਕੁਲ।
ਅਸੀਂ ਜਿੰਨੇ ਜੋਗੇ ਹੋਵਾਂਗੇ ਭਾਜੀ ਤੁਹਾਡਾ ਬਿਲਕੁਲ ਸਾਥ ਦੇਵਾਂਗੇ ਨਾਲ ਖੜ ਕੇ। ਠੀਕ ਆ, ਜੇ ਅਸੀਂ ਦੋ ਜਣੇ ਰੂਮ 'ਚ ਰਵਾਂਗੇ, ਇੱਕ ਜਣੇ ਨੂੰ ਜ਼ਰੂਰ ਰੱਖਾਂਗੇ, ਭਾਵੇਂ ਕਿੱਦਾਂ ਔਖੇ ਸੌਖੇ ਹੋ ਕੇ ਰੱਖੀਏ, ਜਿੱਦਾਂ ਮਰਜ਼ੀ ਰੱਖੀਏ।
ਰੱਖੀਏ ਭਾਜੀ। ਚਲੋ ਵੀਡੀਓ ਲੰਬੀ ਹੋ ਗਈ ਜ਼ਿਆਦੇ, ਮਾਫੀ ਚਾਹੁੰਦੇ ਆ। ਤੇ croatia ਤੋਂ ਬਹੁਤ ਵੀਰ ਤੇ ਭੈਣ ਆਪਾਂ ਨੂੰ ਵੀਡੀਓ ਆਪਣੀਆਂ ਸੁਣਦੇ ਨੇ, ਕਿਸੇ ਨੂੰ ਵੀ ਲੋੜ ਪੈਂਦੀ ਹੈ, ਇਹ ਬਾਈ ਸੈੱਟ ਹੋ ਗਏ, ਕਿਸੇ ਵੀਰ ਨੂੰ ਭੈਣ ਨੂੰ ਤਾਂ ਇਹਨਾਂ ਦਾ ਨੰਬਰ ਮੈਂ ਵੀਡੀਓ 'ਚ ਪਾਤਾ ਦੁਬਾਰੇ ਫੇਰ, ਤੁਸੀਂ ਇਹਨਾਂ ਨੂੰ ਕੰਟੈਕਟ ਕਰਕੇ ਉੱਥੇ ਜਾ ਸਕਦੇ ਹੋ। ਜੇ ਕੰਮ ਤੇ ਲੱਗੇ ਤੁਹਾਨੂੰ ਦੱਸ ਦੇਣਗੇ ਤੇ ਤੁਸੀਂ ਸਾਥ ਦੇਣਾ। ਜੇ ਇੱਥੋਂ ਵੀ ਕੋਈ ਗਿਆ, ਉਹਨੂੰ ਕੰਮ ਤੇ ਲਵਾਉਣਾ, ਉਹਨਾਂ ਰਿਹਾਇਸ਼ ਦਾ ਕਰਨਾ, ਉਹਨਾਂ ਨੂੰ ਦੱਸਣਾ ਬਾਈ ਇੰਨਾ ਖਰਚਾ, ਕੁਝ ਬਣਦਾ ਆ, ਕੁਝ ਬਚਦਾ ਆ, ਕੰਮ ਕਰਨਾ ਪੈਣਾ।
ਮਨਾ ਪਹਿਲਾਂ ਭਾਜੀ ਜ਼ਰੂਰ ਭਾਜੀ ਜ਼ਰੂਰ। ਹਾਂ ਹਾਂ
ਠੀਕ ਹੈ, ਕੋਈ ਵੀ ਵੀਰ ਆਉਂਦਾ, ਭੈਣ ਆਉਂਦੀ ਆ, ਤਾਂ ਉਹਨਾਂ ਦਾ ਸਾਥ ਦੇਣਾ ਤੁਸੀਂ।
ਹਾਂਜੀ। ਮਨਾ ਭਾਜੀ ਜਿੰਨੇ ਜੋਗੇ ਹੋਵਾਂਗੇ ਉਹ ਤੋਂ ਵੱਧ ਕੇ ਦੇਵਾਂਗੇ।
ਇਹ ਗੱਲ ਨਹੀਂ ਕਿ ਉਹਨਾਂ ਤੋਂ ਪੈਸੇ ਮੰਗ ਲਏ ਤੇ ਮੁੜ ਕੇ ਫੋਨ ਕਰ ਲਿਆ ਬੰਦ, ਤੇ ਫਿਰ ਤੁਹਾਡੀ ਰੇਲ ਉਹ ਬਣਨੀ ਹੈ, ਤੇ ਦੇਖ ਲਿਓ ਫਿਰ।
ਨਹੀਂ ਨਹੀਂ ਭਾਜੀ, ਨਹੀਂ ਭਾਜੀ, ਆਪਾਂ ਇਦਾਂ ਦੇ ਬੰਦੇ ਨਹੀਂ ਭਾਜੀ, ਅਸੀਂ ਇਹ ਮਾੜੇ ਟਾਈਮ ਹੰਢਾ ਕੇ ਆਏ ਆ।
ਹੂੰ
ਹੁਣ ਵੀ ਚਲੋ ਜਿੰਨੇ ਜੋਗੇ ਹੋਵਾਂਗੇ ਅਸੀਂ ਗਾਂਹ ਤੁਹਾਡੇ ਨਾਲ ਕਰਾਂਗੇ, ਕਿਉਂਕਿ ਜਿਹੜੀ ਇਹ ਸਿਚੁਏਸ਼ਨ ਤੇ ਅਸੀਂ ਫਸੇ ਆ ਨਾ, ਕੱਲ ਨੂੰ ਤੁਸੀਂ ਵੀ ਇੱਥੇ ਫਸ ਸਕਦੇ ਜੀ। ਤੇ ਮੈਂ ਕੁੜੀਆਂ ਨੂੰ ਵੀ ਇਹੋ ਗੱਲ ਕਹਿਣਾ ਚਾਹੁੰਦਾ ਵਾਂ ਵੀ ਜਿੰਨੇ ਆਉਣਾ ਵਾ ਆਪਣੀ ਪੂਰੀ ਸੇਫਟੀ ਨਾਲ ਆਓ, ਠੀਕ ਹੈ ਜੀ।
ਕੀ ਕਹੀਏ ਹੁਣ, ਬਿਲਕੁਲ
ਪਹਿਲੀ ਗੱਲ ਕੁੜੀ ਇਕੱਲੀ ਹੁੰਦੀ ਆ, ਆਪਣੀ ਪੂਰੀ ਸੇਫਟੀ ਨਾਲ ਆਵੇ, ਪਰ ਚੰਗੇ ਬੰਦੇ ਦੇ, ਜੇ ਕੋਈ ਚੰਗਾ ਬੰਦਾ ਹੋਵੇ ਕੰਮ ਤੇ ਤੁਹਾਨੂੰ ਲਵਾਉਣ ਵਾਲਾ, ਕੋਈ ਮਿਸਯੂਜ਼ ਨਾ ਤੁਹਾਨੂੰ ਕਰੇ।
ਪੈਸੇ ਆਪਦੇ ਲੈ ਕੇ ਆਇਓ, ਲੈ ਕੇ ਆਇਓ।
ਪੈਸੇ ਆਪਦੇ ਆਪ ਤੋਂ ਪਹਿਲਾਂ ਪੈਸੇ ਤੋਂ ਜ਼ਰੂਰ ਆ, ਪਹਿਲੇ ਆਪਣੀ ਇੱਜ਼ਤ ਆ, ਆਪਣੀ ਇੱਜ਼ਤ ਸਾਂਭ ਕੇ ਰੱਖੋ ਇੱਥੇ ਪਰਦੇਸਾਂ ਦੇ ਵਿੱਚ। ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦਾ।
ਸਹੀ ਹੈ। ਚਲੋ ਹੁਣ ਆਪਾਂ ਬਾਹਲੀਆਂ ਗੱਲਾਂ ਨਾ ਕਰਦੇ ਹੋਏ ਤੇ ਬਾਈਆਂ ਦੀ ਅਗਲੀ ਵੀਡੀਓ ਆਪਾਂ ਜ਼ਰੂਰ ਪਾਵਾਂਗੇ। ਤੇ ਚਲੋ ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।